ਉਹ ਆਪਣੇ ਧੰਨਵਾਦੀ ਦੌਰੇ ਦੌਰਾਨ ਕੁਝ ਮਿੰਟਾਂ ਦੇ ਵਿੱਚ ਆਪਣੇ ਦਰਮਿਆਨ ਪਹੁੰਚ ਰਹੇ ਨੇ। ਇਸ ਪ੍ਰੋਗਰਾਮ ਦਰਮਿਆਨ ਸਾਡੇ ਵਿੱਚ ਪਹੁੰਚੇ ਨੇ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਕੈਪਟਨ ਸੰਦੀਪ ਸੰਧੂ ਜੀ, ਜਨਰਲ ਸਕੱਤਰ ਇੰਚਾਰਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਰਦਾਰ ਮਨਜੀਤ ਸਿੰਘ ਜੀ ਹੰਬੜਾ, ਸਾਡੇ ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਨਛੱਤਰ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਸ਼ਿੰਦਰ ਸਿੰਘ ਜੀ ਭੱਠਾ ਧੂਆ, ਸਰਦਾਰ ਭੁਪਿੰਦਰਪਾਲ ਸਿੰਘ ਜੀ ਚਾਵਲਾ, ਪੱਤਰਕਾਰ ਮੇਜਰ ਸਿੰਘ ਜੀ ਬਲੀਪੁਰ ਕਲਾਂ, ਸੁਖਵਿੰਦਰ ਸਿੰਘ ਜੀ ਟੋਨੀ, ਸਾਡੇ ਸਰਦਾਰ ਅਲਵੇਲ ਸਿੰਘ ਜੀ ਘੰਮਣੇਵਾਲ, ਸਰਦਾਰ ਜਗੀਰ ਸਿੰਘ ਜੀ ਸਾਬਕਾ ਸਰਪੰਚ ਬਲੀਪੁਰ ਖੁਰਦ ਅਤੇ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਵੀਰੋ ਅਤੇ ਸਾਡੇ ਗੁਆਂਢੀ ਨਗਰਾਂ ਤੋਂ ਵੀ ਆਏ ਹੋਏ ਸਾਡੇ ਪਤਵੰਤੇ ਸੱਜਣ, ਸਾਰਿਆਂ ਤੋਂ ਪਹਿਲਾਂ ਸਾਡੇ ਪ੍ਰੈਸ ਤੋਂ Satnam Hambran ਜੀ, ਹਰਵਿੰਦਰ ਮੱਕੜ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਔਰ ਬੜਾ ਮਨ ਖੁਸ਼ ਹੁੰਦਾ ਜਦੋਂ ਆਪਣਾ ਬਣਾਇਆ ਹੋਇਆ ਐਮਪੀ ਉੱਥੇ ਦਹਾੜਦਾ, ਲੋਕ ਸਭਾ ਦੇ ਵਿੱਚ ਆਪਣੇ ਮੁੱਦੇ ਰੱਖਦਾ। ਤਾਂ ਉਹਨਾਂ ਨੇ ਅੱਜ ਆਪਣੇ ਪਿੰਡਾਂ ਦਾ ਜਿਹੜਾ ਧੰਨਵਾਦੀ ਦੌਰਾ ਰੱਖਿਆ ਹੋਇਆ, ਉਸ ਦੌਰੇ ਦੌਰਾਨ ਵੱਖ-ਵੱਖ ਪਿੰਡਾਂ ਤੋਂ ਹੁੰਦੇ ਆਏ ਕੁਝ ਹੀ ਸਮੇਂ ਦੇ ਵਿੱਚ ਆਪਣੇ ਵਿੱਚ ਪਹੁੰਚ ਰਹੇ ਨੇ। ਆਪਾਂ ਸਾਰਿਆਂ ਨੇ ਵੀ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਦਾ ਰਾਜ ਤੁਸੀਂ ਸਾਰੇ ਆਪਾਂ ਸਾਰੇ ਦੇਖ ਰਹੇ ਹਾਂ ਔਰ ਜਿਹੜਾ ਸੰਤਾਪ ਇੱਕ ਕਿਸਮ ਦਾ ਭੋਗ ਰਹੇ ਹਾਂ, ਕਿਉਂਕਿ ਜਿਹੜੇ ਉਹ ਵਾਅਦੇ ਉਹਨਾਂ ਨੂੰ ਗੁੰਮਰਾਹ ਕਰਕੇ ਬਦਲਾਅ ਦਾ ਨਾਅਰਾ ਦੇ ਕੇ ਉਹ ਪੰਜਾਬ ਦੀ ਸੱਤਾ ਤੇ ਕਾਬਜ਼ ਹੋਏ, ਪਰ ਜਦੋਂ ਉਹਨਾਂ ਦੇ ਹੱਥ ਦੇ ਵਿੱਚ ਸੱਤਾ ਆਈ ਤਾਂ ਜਿਹੜੇ ਵਾਅਦੇ ਸੀ ਉਹਨਾਂ ਦੇ, ਭਾਵੇਂ ਉਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ, ਭਾਵੇਂ ਜਿਹੜੀਆਂ ਪੈਨਸ਼ਨਾਂ ਉਹ ਪੱਚੀ ਸੌ ਰੁਪਏ ਕਰਨ ਦਾ ਵਾਅਦਾ, ਭਾਵੇਂ ਸਾਫ਼ ਸੁਥਰੀ ਜਿਹੜੀ ਸਰਕਾਰ ਦੇਣ ਦਾ ਵਾਅਦਾ ਸੀ ਜਾਂ ਜਿਹੜਾ।
ਵਿੱਚ ਮੈਂ Hambran ਸਾਹਿਬ ਤੁਹਾਨੂੰ ਵੀ ਜੀ ਆਇਆਂ ਕਹਿੰਦਾ। ਸਾਡੇ ਵਿੱਚ ਸਰਪੰਚ ਸਾਹਿਬ ਇਸ ਨਗਰ ਦੇ ਮੌਜੂਦ ਹੈਗੇ ਨੇ, ਸਰ ਨਛੱਤਰ ਸਿੰਘ, ਸਾਡੇ ਟੋਨੀ ਬਾਈ ਜੀ, ਬਾਈ ਭੁਪਿੰਦਰ ਅਲਬੇਲ ਬਾਈ ਜੀ, ਸਰਦਾਰ ਜਗੀਰ ਸਿੰਘ ਕੇਰ ਸਿੰਘ ਹੋਣੀ ਬੈਠੇ ਹੈਗੇ ਆ। ਕੋਈ ਹੋਰ ਰਹਿ ਗਿਆ?
ਖੁਸ਼ੀ ਦੇ ਮੌਕੇ ਤੇ ਸਾਡੇ ਵਿਧਾਨ ਸਭਾ ਹਲਕਾ ਦਾਖਾ ਦੇ ਬੜੇ ਹੀ ਸੂਝਵਾਨ ਨਗਰ ਭੱਠਾ ਧੂੰਆਂ ਵਿਖੇ।
ਆ ਧੂਆਂ ਨਗਰ ਨਿਵਾਸੀਓ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਧੂ ਸਾਹਿਬ, ਮੇਜਰ ਮੁੱਲਾਪੁਰ ਸਾਹਿਬ, ਹੰਬੜਾ ਸਾਹਿਬ, ਬੌਬੀ ਜੀ ਤੇ ਹੋਰ ਕਾਂਗਰਸ ਪਾਰਟੀ ਦੇ ਸਾਰੇ ਆਗੂ ਸਹਿਬਾਨ, ਜਿੰਨੇ ਵੀ ਇਸ ਪਿੰਡ ਦੇ ਨਗਰ ਦੇ ਪ੍ਰੇਮ ਜੀ ਹਰੀ ਤੇ ਜਗਸੀਰ ਹਰੀ ਸਾਰੇ ਸਾਥੀ, ਮੈਂ ਸਭ ਦਾ ਨਾਮ ਲੈਣ ਤੋਂ ਮਾਫੀ ਗੁਰੇਜ਼ ਕਰਨਾ ਚਾਹੁੰਦਾ ਕਿਉਂਕਿ ਫਿਰ ਕਾਫੀ ਸਮਾਂ ਲੱਗ ਜਾਂਦਾ ਹੈ। ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ ਇਸ ਗੱਲ ਲਈ ਕਿ ਤੁਸੀਂ ਲੋਕਾਂ ਨੇ ਮੈਨੂੰ ਦੇਸ਼ ਦੀ ਮੈਂਬਰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਦਾ ਕੰਮ ਕੀਤਾ। ਅੱਜ ਤੁਹਾਡੇ ਸਦਕਾ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਖੜਾ ਹੋ ਕੇ ਬੋਲ ਸਕਦਾ ਔਰ ਦੇਸ਼ ਦੇ ਪੰਜ ਸੌ ਛਿਆਲੀ ਬੰਦਿਆਂ ਚੋਂ ਇੱਕ ਮੈਨੂੰ ਤੁਸੀਂ ਚੁਣ ਕੇ ਉੱਥੇ ਭੇਜਿਆ। ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਔਰ ਸਿਰ ਝੁਕਾ ਕੇ ਪੂਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ, ਸਭ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਇਆ। ਛੇ ਸੌ ਪਿੰਡ ਹੈ, ਚਾਲੀ ਲੱਖ ਦੀ ਆਬਾਦੀ ਵਾਲਾ ਇੱਕ ਸ਼ਹਿਰ ਲੁਧਿਆਣਾ ਹੈ। ਹਰ ਥਾਂ ਤੇ ਹੌਲੀ ਹੌਲੀ ਪਹੁੰਚਦਿਆਂ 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 ਟਾਈਮ ਲੱਗਦਾ ਹੈ। ਜਿਹੜੇ ਐਮਪੀ ਹੁੰਦੇ ਉਹ ਕਈ ਤਾਂ ਆਉਂਦੇ ਹੀ ਨਹੀਂਗੇ, ਆਇਆ ਜਾਣਾ ਵੀ ਨਹੀਂਗਾ, ਬੜਾ ਮੁਸ਼ਕਿਲ ਹੋ ਜਾਂਦਾ। ਲੇਕਿਨ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਕੋਲੇ ਮੈਂ ਇਲੈਕਸ਼ਨ ਵੇ ਤੋਂ ਪਹਿਲਾਂ ਪਹਿਲਾਂ ਚਾਰ ਪੰਜ ਵਾਰੀ ਆਊਂਗਾ। ਹਜੇ ਸੰਧੂ ਸਾਹਿਬ ਦਾ ਵੀ ਇਲੈਕਸ਼ਨ ਆਪਾਂ ਲੜਨਾ ਪੌਣੇ ਦੋ ਸਾਲਾਂ ਨੂੰ। ਇਹ ਵਿਚਾਰਾ ਵੀ ਜਦੋਂ ਆਇਆ ਸੀ, ਪਹਿਲਾਂ ਦਾੜ੍ਹੀ ਘੱਟ ਹੁੰਦੀ ਸੀ, ਫਿਰ ਦਾੜ੍ਹੀ ਕਾਲੀ ਹੁੰਦੀ ਸੀ, ਹੁਣ ਜਮਾਂ ਬੱਗਾ ਹੋ ਗਿਆ। ਹੁਣ ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਲਿਓ, ਕਿਉਂਕਿ ਦੋ ਵਾਰ ਚੁਣਾਵ ਹਾਰਨ ਤੋਂ ਬਾਅਦ ਬੰਦਾ ਨਿਰੰਤਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗਾ। ਔਰ ਜਿਸ ਪ੍ਰਕਾਰ ਇਸ ਬੰਦੇ ਨੇ ਇਲਾਕੇ ਨੂੰ ਆਪਦੀ ਸੂਝ-ਬੂਝ ਨਾਲ ਬੰਨ੍ਹ ਕੇ ਇਸ ਇਲਾਕੇ ਦੀ